ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਵੀਡੀਓ ਬਣਾਉਂਦੇ ਸੀਗੇ ਜਿਹੜੇ ਵੀ ਸੂਟ ਦੀ ਕਟਾਈ ਕਰਨੀ ਜਾਂ ਸਿਲਾਈ ਕਰਨੀ ਦੱਸਦੇ ਸੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਜਿਹੜੇ ਆਪਾਂ ਸੂਟ ਸਿਲਾਈ ਕਰੇ ਹੋਏ ਨੇ, ਉਹਨਾਂ ਬਾਰੇ, ਆਪਾਂ ਕਿਹੜੇ ਡਿਜ਼ਾਈਨ ਬਣਾਏ ਨੇ, ਕਿਸ ਤਰ੍ਹਾਂ ਲੈਸਾਂ ਦਾ ਡਿਜ਼ਾਈਨ ਬਣਾਇਆ, ਕਿਹੜੇ ਕਲਰ ਨੇ, ਕਿਹਨਾਂ ਦਾ ਟ੍ਰੈਂਡ ਹੈ ਇਸ ਟਾਈਮ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਇਹ ਸੂਟ ਦੱਸਦੇ ਹਾਂ। ਇਹ ਹੈਗਾ ਆਪਣੇ ਜੋਰਜੱਟ ਦਾ। ਅੱਜ ਕੱਲ੍ਹ ਇੰਨਾ ਟ੍ਰੈਂਡ ਚੱਲ ਰਿਹਾ ਪਿਆ। ਜੋਰਜੱਟ ਦੇ ਕੱਪੜੇ ਉੱਤੇ ਵਰਕ ਕੀਤਾ ਹੋਇਆ, ਵਿੱਚ ਇਹਨਾਂ ਦੇ ਛੋਟੀਆਂ ਸਿੱਪੀਆਂ ਲੱਗੀਆਂ ਹੋਈਆਂ ਨੇ ਤੇ ਉੱਪਰ ਆਪਾਂ ਲੈਸ ਲਾਤੀ ਲੌਂਗ, ਬਾਜੂ ਤੇ ਵੀ ਲਗਾਤੀ। ਤੇ ਵੀ ਸ਼ੇਪ ਨੈਕ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਆ, ਇਹਦੇ ਕਰਕੇ ਵੀ ਸ਼ੇਪ ਨੈਕ, ਦੋਨਾਂ ਬਾਜੂਆਂ ਤੇ ਲੈਸ। ਲੌਂਗ ਕਮੀਜ਼ਾਂ ਦਾ ਅੱਜ ਕੱਲ੍ਹ ਟ੍ਰੈਂਡ ਹੈ, ਲੌਂਗ ਹੀ ਕਮੀਜ਼। ਇਸ ਤਰ੍ਹਾਂ ਦੇਖੋ, ਸਿੰਪਲ ਦਾ ਸਿੰਪਲ ਤੇ ਫੈਂਸੀ ਦਾ ਫੈਂਸੀ, ਜਿਹੜੇ ਮਰਜ਼ੀ ਪ੍ਰੋਗਰਾਮ ਤੇ ਆਪਾਂ ਪਾ ਸਕਦੇ ਹਾਂ। ਕਲਰ ਵੀ ਬਹੁਤ ਵਧੀਆ ਨਾ, ਨਾ ਹੀ ਲਾਈਟ ਨਾ ਹੀ ਡਾਰਕ ਹੈ। ਤੇ ਇਹਦੇ ਨਾਲ ਦੋ ਕਲਰ ਦੀ ਦੁਪੱਟਾ ਲੈ ਲੈਣੇ ਤੇ ਅੱਜ ਕੱਲ੍ਹ ਦੋ ਕਲਰ ਦਾ ਟ੍ਰੈਂਡ ਵਾ। ਇਹ ਨਵਾਂ ਫੈਸ਼ਨ, ਨਵੀਂ ਲੁੱਕ, ਨਵਾਂ ਕੱਪੜਾ। ਉਸ ਤੋਂ ਦੂਸਰੇ ਨੰਬਰ ਤੇ ਆਪਣਾ ਆ ਗਿਆ ਇਹ ਵਾਲਾ ਕਾਟਨ ਦਾ। ਇਹਦੇ ਆਪਾਂ ਲੈਸ ਲਗਾਈਏ, ਲੈਸ ਲਾ ਕੇ ਆਪਾਂ ਥੋੜਾ ਫੈਂਸੀ ਕਰਿਆ ਇਹਨੂੰ। ਬਾਜੂ ਤੇ ਵੀ ਗੁੰਮ ਸੀਨ ਵਾਂਗੂ ਲੈਸ ਲਗਾਈਏ, ਚਾਕਾਂ ਤੇ ਵੀ ਗੁੰਮ ਸੀਨ ਵਾਂਗੂ, ਤੇ ਘੇਰੇ ਤੇ ਵੀ, ਪਿਛਲੇ ਘੇਰੇ ਤੇ ਵੀ ਲਗਾਈ ਹੋਈ ਆਪਾਂ ਗੁੰਮ ਸੀਨ ਵਾਂਗੂ ਲਾਈ, ਉੱਪਰ ਕੋਈ ਸੀਨ ਨਹੀਂ ਹੈਗੀ। ਇਹ ਹੈਗਾ ਦੂਸਰਾ, ਇਹ ਹੈਗਾ ਆਪਣਾ ਤੀਸਰਾ ਕਮੀਜ਼ ਆ ਗਿਆ। ਇਹ ਆਪਾਂ ਚੌਰਸ ਨੈਕ ਪਾਇਆ, ਚੌਰਸ ਨੈਕ ਦੇ ਉੱਤੇ ਹੀ ਆਪਾਂ ਡਿਜ਼ਾਈਨ ਬਣਾਏ ਨੇ ਲੈਸਾਂ ਲਾ ਕੇ ਇਸ ਤਰ੍ਹਾਂ। ਆਹ ਵਾਲੀ ਲੈਸ ਪਹਿਲਾਂ ਲੱਗੀ ਹੋਈ ਸੀਗੀ ਰੈਡੀਮੇਡ ਹੀ। ਇਹ ਆਪਾਂ ਜਿਹੜੀ ਲੈਸ ਹੈ ਦੋ ਕਲਰ ਦੀ, ਦੋ ਡਿਜ਼ਾਈਨ ਦੀ ਲਾ ਕੇ ਤੇ ਸਿੰਪਲ ਨੂੰ ਫੈਂਸੀ ਤਿਆਰ ਕੀਤਾ ਕਮੀਜ਼। ਚੌਥੇ ਨੰਬਰ ਤੇ ਇਹ ਹੈ ਆਪਣਾ ਬਲੈਕ ਕਲਰ ਦਾ। ਇਹ ਵਾਲਾ ਨੈਕ ਜਿਹੜਾ ਵੀ ਪਹਿਲੇ ਰੈਡੀਮੇਡ ਬਣਿਆ ਹੋਇਆ ਸੀਗਾ, ਆਪਾਂ ਆਪ ਤਿਆਰ ਹੀ ਕਰਿਆ ਵਾ। ਇਹਨੂੰ ਆਪਾਂ ਲੈਸ ਵਗੈਰਾ ਆਪਣੇ ਕੋਲੋਂ ਕੋਈ ਨਹੀਂ ਲਾਈ, ਸਿਰਫ ਬਾਜੂ ਤੇ ਹੀ ਲਾਈ। ਜਿਹੜੀ ਬਾਜੂ ਦੀ ਲੈਸ ਆ ਇਹ ਆਪਾਂ ਲਾਈ ਹੈ, ਬਾਕੀ ਪਹਿਲਾਂ ਹੀ ਰੈਡੀਮੇਡ ਲੱਗੀ ਹੋਈ ਸੀਗੀ। ਇਹ ਆ ਗਿਆ ਆਪਣਾ ਗ੍ਰੇਸ ਕੋਟਨ ਵਿੱਚ।
ਮੈਂ ਤੇ ਕਰਦਾ।
ਇਹ ਗ੍ਰੇਸ ਕਾਟਨ ਦਾ ਆ ਗਿਆ। ਇਹ ਵੀ ਸਦਾ ਬਹਾਰ ਆ ਗਿਆ ਸੂਟ, ਜਦੋਂ ਮਰਜ਼ੀ ਪਾ ਲਓ, ਸਰਦੀਆਂ ਵਿੱਚ ਪਾਓ, ਗਰਮੀਆਂ 'ਚ ਪਾਓ। ਕਢਾਈ ਵੀ ਵਧੀਆ ਵਾ, ਸਿੰਪਲ ਦਾ ਸਿੰਪਲ, ਫੈਂਸੀ ਦਾ ਫੈਂਸੀ। ਇਹ ਆ ਗਿਆ ਆਪਣਾ ਸੂਟ ਪਾਰਟੀ ਵੇਅਰ, ਮੋਰਨੀ ਵਾਲੀ ਕਢਾਈ ਕੀਤੀ ਹੋਈ ਹੈ ਬਾਜੂ ਤੇ ਵੀ। ਇਹ ਸੂਟ ਪਹਿਲੇ ਫੈਂਸੀ ਸੀ, ਆਪਾਂ ਇਹਦੇ ਕਰਕੇ ਆਪਾਂ ਨੂੰ ਕੋਈ ਲੁੱਕ ਨਹੀਂ ਦਿੱਤੀ ਹੈਗੀ। ਗਲੇ ਦੀ ਆਪਾਂ ਇੱਕਦਮ ਬਰੋਬਰ ਦੇਖੋ ਸਫਾਈ ਦਿੱਤੀ ਹੋਈ ਹੈ। ਕਈਆਂ ਦੇ ਹੁੰਦਾ ਕਿ ਬਣਾਉਣ ਲੱਗੇ ਕਿਤੋਂ ਵੱਧ ਹੁੰਦਾ, ਕਿਤੋਂ ਘੱਟ ਹੁੰਦਾ, ਆਪਾਂ ਰਾਉਂਡ ਬਿਲਕੁਲ ਇੱਕੋ ਜਿਹਾ ਰੱਖਿਆ ਵਾ। ਉਸ ਤੋਂ ਬਾਅਦ ਆ ਗਿਆ ਇਹ ਵਾਲਾ ਕਮੀਜ਼। ਇਹਦੇ ਤੇ ਆਪਾਂ ਵੀਡੀਓ ਪਾਈ ਹੋਈ ਹੈ ਬਣਾ ਕੇ, ਤੁਹਾਨੂੰ ਦੱਸਿਆ ਹੀ ਹੋਇਆ ਸਾਰਾ ਬਣਾਉਣ ਦਾ। ਇਹ ਵੀ ਕਾਟਨ ਦਾ ਵਾ ਤੇ ਨੈਕ ਬਾਰੇ ਵੀ ਆਪਾਂ ਵੀਡੀਓ ਬਣਾ ਕੇ ਦੱਸੀ ਹੋਈ ਤੁਹਾਨੂੰ। ਨਾਲ ਬਾਜੂ ਤੇ ਵੀ ਲੈਸ ਲਗਾਈ ਹੈ। ਇਹ ਵੀ ਵਧੀਆ ਵਾ ਕਲਰ, ਗਰਮੀਆਂ 'ਚ ਪਾਉਣ ਵਾਲਾ। ਇਹਦੇ ਨਾਲ ਹੀ ਆਪਣੀ ਸਲਵਾਰ ਬਣਾਈ ਹੋਈ ਹੈ। ਕੱਪੜਾ ਇਹਦਾ ਬਚਿਆ ਹੋਇਆ, ਆਡੀ ਕਢਾਈ ਸੀਗੀ, ਆਡੀ ਕਢਾਈ ਦਾ ਕੱਪੜਾ ਬਚ ਗਿਆ ਸੀਗਾ, ਉਹਦੇ ਤੇ ਆਪਾਂ ਸਲਵਾਰ ਤੇ ਪੈਚ ਬਣਾ ਕੇ ਲੈਸ ਲਗਾ ਲੈਸ ਲਗਾ ਲਈ। ਇਹ ਆਪਣੀ ਆਈਆਂ ਸਲਵਾਰਾਂ ਦੂਸਰੀਆਂ, ਉਹ ਜਿਹੜਾ ਅੱਗੇ ਫਰੰਟ ਤੇ ਕਮੀਜ਼ ਸੀ ਉਹਦੇ ਨਾਲ ਸਲਵਾਰ। ਇਹ ਵੀ ਆਪਣੇ ਕੋਟਨ ਦੇ ਸੂਟ ਬਣਾਏ ਹੋਇਆ, ਇਹਨੂੰ ਨੈੱਟ ਦੀ ਲੈਸ ਲੱਗੀ ਹੋਈ ਹੈ, ਪਹਿਲੇ ਹੀ ਲੈਸ ਲੱਗੀ ਹੋਈ ਸੀ ਨੈੱਟ ਦੀ। ਇਹਨਾਂ 'ਚ ਆਪਣੀਆਂ ਸਲਵਾਰਾਂ ਨੇ ਜਿਹੜੀਆਂ ਬਣਾਈਆਂ ਹੋਈਆਂ ਨੇ ਆਪਾਂ। ਇਹ ਨੇ ਆਪਣੇ ਕਮੀਜ਼ ਸਾਰੇ। ਅੱਜ ਆਪਾਂ ਤੁਹਾਨੂੰ ਸਾਰੇ ਦੱਸ ਦਿੱਤੇ ਨੇ ਵੀ ਅੱਜ ਆਪਾਂ ਕਿਹੜੇ ਕਿਹੜੇ ਸੂਟ ਤਿਆਰ ਕੀਤੇ ਹੋਏ ਆ, ਕਿਹੜੇ ਆਪਾਂ ਦੇਣੇ ਆ। ਇਸ ਕਰਕੇ ਵੀਡੀਓ ਥੋੜ੍ਹੀ ਜਿਹੀ ਅਲੱਗ ਬਣਾਈ ਹੈ ਵੀ ਪਤਾ ਲੱਗ ਸਕੇ ਵੀ ਆਪਣਾ ਅੱਜ ਕੱਲ੍ਹ ਟ੍ਰੈਂਡ ਕਿਹੜਾ ਚੱਲਦਾ, ਕੱਪੜੇ ਦਾ ਕਿਹੜਾ ਟ੍ਰੈਂਡ ਆ, ਕਲਰ ਦਾ, ਲੈਸਾਂ ਦਾ, ਨੈਕ ਡਿਜ਼ਾਈਨ ਦਾ। ਅੱਜ ਕੱਲ੍ਹ ਨੈਕ ਡਿਜ਼ਾਈਨ ਹੀ ਜ਼ਿਆਦਾ ਚੱਲਦੇ ਨੇ ਪਏ, ਜ਼ਿਆਦਾ ਤਾਂ ਆਪਣੇ ਵੀ ਸ਼ੇਪ ਹੀ ਚੱਲ ਰਿਹਾ, ਉਹਦਾ ਹੀ ਅੱਜ ਕੱਲ੍ਹ ਟ੍ਰੈਂਡ ਆ। ਓਕੇ ਜੀ, ਬਾਏ। ਪਹਿਲਾਂ ਆਪਾਂ ਬਣਾਈ ਸੀਗੀ ਵੀਡੀਓ ਕੱਪੜੇ ਬਣੇ ਹੋਏ ਨੇ ਜਿਹੜੇ ਆਪਾਂ ਸੂਟ ਤਿਆਰ ਕੀਤੇ ਹੋਏ ਨੇ ਬਣਾ ਕੇ ਲੈਸ ਲਗਾ ਕੇ। ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਇਹ ਲੈਸ ਲਾਉਣ ਦਾ ਤਰੀਕਾ।
ਪਹਿਲਾਂ ਆਪਾਂ ਦੱਸੀ ਹੋਈ ਸੀ ਤੁਹਾਨੂੰ ਲੈਸ ਲਗਾਉਣੀ, ਇਸ ਤਰ੍ਹਾਂ ਆਪਾਂ ਲਾ ਕੇ ਉੱਪਰ ਨੂੰ ਫੋਲਡ ਕਰ ਲੈਂਦੇ ਸੀਗੇ ਤੇ ਇਸ ਤਰੀਕੇ ਆਪਣੀ ਤਰਪਾਈ ਹੋ ਜਾਂਦੀ ਸੀਗੀ। ਹੁਣ ਆਪਾਂ ਲਾਉਣ ਲੱਗੇ ਹਾਂ ਇੱਕੋ ਕਮੀਜ਼ ਤੇ ਦੋ ਤਰੀਕੇ ਦੱਸਣਗੇ ਤੁਹਾਨੂੰ, ਬਾਕੀ ਡਿਟੇਲ ਵਿੱਚ ਬਾਅਦ ਚ ਵੀਡੀਓ ਬਣਾਵਾਂਗੇ, ਉੱਥੇ ਦੱਸ ਦਾਂਗੇ। ਹੁਣ ਆਪਾਂ ਪਹਿਲਾਂ ਅਸੀਂ ਲਾ ਲਈ ਸੀਗੀ ਲੈਸ ਉੱਪਰ ਧਰ ਕੇ, ਜਿਸ ਤਰੀਕੇ ਦੇਖੋ ਆਪਣੀ ਲੈਸ ਆ। ਪਹਿਲਾਂ ਆਪਾਂ ਸਿੱਧੀ ਲੈਸ ਸਿੱਧੇ ਨਾਲ ਸਿੱਧਾ ਮਿਲਾ ਕੇ ਲੈਸ ਦਾ ਸਿੱਧਾ ਪਾਸਾ ਤੇ ਕੱਪੜਾ ਦਾ ਸਿੱਧਾ, ਇਸ ਤਰ੍ਹਾਂ ਸੀਨ ਲਗਾਈਏ। ਸੀਨ ਲਗਾਉਣ ਤੋਂ ਬਾਅਦ ਫੇਰ ਆਪਾਂ ਦੂਸਰੀ ਸੀਨ ਉਸੇ ਸੀਨ ਦੇ ਉੱਤੇ ਫੇਰ ਸੀਨ ਲਗਾਈਏ। ਸੀਨ ਲਗਾਈਏ ਇਸ ਕਰਕੇ ਆਪਾਂ ਤੁਹਾਨੂੰ ਅੱਜ ਕੋਨਾ ਦੱਸਣਾ, ਇੱਥੇ ਕੋਨੇ ਦੇ ਜਿਹੜੇ ਪ੍ਰੋਬਲਮ ਆ ਜਾਂਦੀ ਸੀਗੀ। ਪਹਿਲਾਂ ਸਿੰਗਲ ਸੀਨ ਲਾ ਕੇ ਫਿਰ ਆਪਾਂ ਡਬਲ ਲਾਈਏ। ਡਬਲ ਲਾ ਕੇ ਹੁਣ ਆਪਾਂ ਇੱਥੋਂ ਆ ਤਕੋਨੇ ਬਾਰੇ ਦੱਸਣਾ ਵੀ ਆਪਾਂ ਤਕੋਨੇ ਨੂੰ ਸਹੀ ਕਿੱਦਾਂ ਕਰਨਾ ਵਾ। ਆ ਦੇਖੋ, ਆਹ ਸੀਨ ਆਪਣੀ ਲੱਗ ਗਈ। ਹੁਣ ਉਹਨੂੰ ਆਪਾਂ ਇਸ ਤਰੀਕੇ ਸੀਨ ਲਾ ਲੈਣੀ ਹੈ। ਆਪਾਂ ਸੀਨ ਲਗਾ ਲਈਏ ਤਕੋਨ ਵੱਲ ਨੂੰ। ਇਹ ਜਿਹੜਾ ਕੱਪੜਾ ਵੇ ਇਹਨੂੰ ਆਪਾਂ ਕੱਟ ਦੇਵਾਂਗੇ। ਆ ਦੇਖੋ ਧਿਆਨ ਨਾਲ ਦੇਖੋ, ਆਪਣਾ ਲੱਗ ਗਿਆ ਇੱਧਰ ਵਾਲੇ। ਆਹ ਹੈਗੀ ਚਾਕ, ਇਹ ਹੈਗਾ ਆਪਣਾ ਘੇਰਾ। ਘੇਰੇ ਤੋਂ ਇਸ ਤਰ੍ਹਾਂ ਆਪਾਂ ਤਕੋਨ ਜਿਹੀ ਬਣਾ ਕੇ ਸ਼ੇਪ ਦੇਤੀ, ਸੀਨ ਲਾ ਤੇ ਸੀਨ ਲਾਉਣ ਤੋਂ ਬਗੈਰ ਫਿਰ ਆਪਾਂ ਆਹ ਕੱਟਤੀ। ਕੱਟਣ ਤੋਂ ਬਾਅਦ ਹੁਣ ਆਪਣੇ ਇੱਥੇ ਤਕੋਨੇ ਵਿੱਚ ਬਿਲਕੁਲ ਆਰਾਮ ਨਾਲ ਆਪਣੀ ਬਿਲਕੁਲ ਸਫਾਈ ਵਿੱਚ ਇਸ ਤਰ੍ਹਾਂ ਕੋਨਾ ਆਪਣਾ ਫੋਲਡ ਹੋ ਜਾਣਾ। ਨੀਚੇ ਆਪਣੇ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਕੱਚਾ ਕਰ ਦਾਂਗੇ ਤਰਪਾਈ ਕਰਨ ਵਾਸਤੇ। ਇਸ ਤਰ੍ਹਾਂ ਆ ਗਿਆ। ਇਧਰੋਂ ਆਪਾਂ ਫੋਲਡ ਕਰ ਲੈਣਾ ਘੇਰੇ ਦਾ।
ਇਸ ਤਰੀਕੇ ਆਪਣਾ ਘੇਰਾ ਆ ਜਾਣਾ। ਇਸ ਤਰ੍ਹਾਂ ਆਪਾਂ ਘੇਰਾ ਕੱਚਾ ਕਰ ਦੇਣਾ। ਇਸ ਤਰ੍ਹਾਂ ਹੁਣ ਆਪਣਾ ਕਮੀਜ਼ ਤਿਆਰ ਹੋ ਗਿਆ ਵੇ। ਹਜੇ ਆਪਾਂ ਤਰਪਾਈ ਕਰਵਾਉਣੀ ਹੈ। ਆਪਣੇ ਅਗਲੇ ਪੱਲੇ ਤੇ ਲੈਸ ਪਹਿਲਾਂ ਹੀ ਲੱਗੀ ਹੋਈ ਸੀ ਰੈਡੀਮੇਡ, ਵੈਸੇ ਆਪਾਂ ਉਤਾਰ ਕੇ ਸਹੀ ਕਰਕੇ ਲਗਾਈ ਹੈ। ਤੇ ਜਿਹੜੀ ਆਪਾਂ ਤੁਹਾਨੂੰ ਵਿਖਾਉਣ ਲੱਗੇ ਹਾਂ, ਇਹ ਹੈਗੀ ਆਪਾਂ ਨੋਰਮਲ ਜਿਵੇਂ ਪਹਿਲਾਂ ਲਾਉਂਦੇ ਸੀਗੇ ਉਸ ਤਰੀਕੇ ਪਾਈਪਿੰਗ ਲਾਈ ਹੋਈ ਤਿਆਰ ਕਰੀ ਸੀ। ਇਹਦੇ ਘੇਰੇ ਤੇ ਅੱਗੇ ਲੱਗਣੀ ਨਹੀਂ ਸੀ ਹੈਗੀ, ਇਸ ਕਰਕੇ ਆਪਾਂ ਪਿਛਲੇ ਪੱਲੇ ਤੇ ਲਗਾਈ ਹੈ। ਇਸ ਤਰ੍ਹਾਂ ਦੇਖੋ, ਲਗਾਉਣ ਨਾਲ ਆਪਾਂ ਨੂੰ ਉੱਪਰ ਕੱਚਾ ਕਰਨਾ ਪਿਆ। ਇਹ ਆਪਾਂ ਕੱਚਾ ਕੀਤਾ ਹੋਇਆ ਤੇ ਤਰਪਾਈ ਹੋ ਕੇ ਕੱਚਾ ਉਧੇੜ ਦੇਣਾ। ਤੇ ਇਧਰੋਂ ਚਾਕਾਂ ਦਾ ਵੀ ਕੱਚਾ ਵਰਕ ਕੱਚਾ ਕੀਤਾ ਹੋਇਆ ਆਪਾਂ। ਇਹ ਸੀਨ ਲਗਾਈ ਹੋਈ ਤੇ ਇੱਥੋਂ ਆਪਣੀ ਪ੍ਰੋਪਰ ਬਿਲਕੁਲ ਸਫਾਈ ਆਈ। ਦੇਖੋ ਗੋਲਾਈ ਵਿੱਚ ਨੇੜੇ ਲੈ ਕੇ ਉਹ ਕੈਮਰੇ ਨੂੰ, ਕੋਈ ਵੀ ਕੱਟ ਨਹੀਂ ਹੈਗਾ ਇੱਥੇ, ਬਿਲਕੁਲ ਸਫਾਈ ਹੈ, ਕੋਈ ਵਲ ਨਹੀਂ। ਇਸ ਤਰੀਕੇ ਆਪਾਂ ਨਾ ਲੈਸ ਲਗਾਉਣ ਨਾਲ ਇੱਥੋਂ ਬਿਲਕੁਲ ਕੱਪੜਾ ਜਿਹੜਾ ਹੁੰਦਾ, ਜੇ ਆਪਾਂ ਪਹਿਲਾਂ ਲਾਉਂਦੇ ਸੀ ਇੱਧਰਲੀ ਸਾਈਡ ਦਾ ਵੀ ਕੱਪੜਾ ਆ ਜਾਂਦਾ ਸੀ, ਘੇਰੇ ਦਾ ਵੀ ਤੇ ਚਾਕਾਂ ਦਾ ਵੀ। ਇੱਥੇ ਕੱਪੜਾ ਕਾਫੀ ਜ਼ਿਆਦਾ ਇਕੱਠਾ ਹੋ ਜਾਂਦਾ ਸੀਗਾ, ਮੋਟਾ ਹੋ ਜਾਂਦਾ ਸੀ, ਇੱਥੋਂ ਬਿਲਕੁਲ ਸਫਾਈ ਨਹੀਂ ਸੀ ਹੁੰਦੀ ਹੈਗੀ ਤੇ ਆਪਣੀ ਲੈਸ ਵੀ ਪ੍ਰੋਪਰ ਨਹੀਂ ਸੀ। ਹੁਣ ਬਿਲਕੁਲ ਹਲਕਾ ਦੇਖੋ, ਜਿਸ ਤਰ੍ਹਾਂ ਇੱਧਰ ਆ ਇਸ ਤਰ੍ਹਾਂ ਹੀ ਇੱਥੋਂ ਕੋਨੇ ਤੇ ਕੋਈ ਕੱਪੜਾ ਨਹੀਂ ਹੈਗਾ। ਜਿਹੜਾ ਸੀਗਾ ਉਹ ਆਪਾਂ ਆਪਣੇ ਹਿਸਾਬ ਨਾਲ ਸੀਨ ਲਗਾ ਕੇ ਫਿਰ ਆਪਾਂ ਕਟਾਈ ਕਰਤੀ। ਤੇ ਹੁਣ ਆਪਣਾ ਬਿਲਕੁਲ ਪਰਲੇ ਪਾਸੇ ਦੇਖੋ ਬਿਲਕੁਲ ਸਾਫ਼ ਆ ਦੋਨਾਂ ਚਾਕਾਂ ਤੇ, ਇੱਧਰ ਵੀ ਇਸ ਤਰ੍ਹਾਂ ਹੀ ਹੈ। ਆਹ ਦੇਖੋ ਇੱਧਰ ਵੀ ਇਹ ਆਪਣੀ ਤਰਪਾਈ ਕਰਕੇ ਇਹ ਆਪਾਂ ਹੁਣ ਨਵੇਂ ਤਰੀਕੇ ਨਾਲ ਲੈਸ ਲਗਾਈ ਹੈ। ਅਗਲੇ ਕਮੀਜ਼ ਤੇ ਜਦੋਂ ਆਪਾਂ ਲਾਵਾਂਗੇ, ਅਗਲੀ ਵੀਡੀਓ ਬਣਾਵਾਂਗੇ ਆਪਾਂ ਮੰਡੇ ਨੂੰ, ਤੇ ਉਦੋਂ ਆਪਾਂ ਪ੍ਰੋਪਰ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ ਆਪਾਂ ਕਿਸ ਤਰੀਕੇ ਲਗਾਈਏ ਪਹਿਲੀ ਸੀਨ, ਨਿਸ਼ਾਨੀ ਕਿੱਦਾਂ ਲਾਈਏ, ਸੀ ਲੈਸ ਵਾਲੀ ਸੀਨ ਪਹਿਲਾਂ ਕਿੱਦਾਂ ਲਾਈਏ, ਫਿਰ ਦੂਸਰੀ ਸੀਨ ਕਿਸ ਤਰ੍ਹਾਂ ਲਾਈਏ, ਉਹਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਪੂਰੀ ਅਗਲੀ ਵੀਡੀਓ ਵਿੱਚ ਦੇਵਾਂਗੇ। ਇਸ ਤਰ੍ਹਾਂ ਇਹ ਆਪਣਾ ਸੀਗਾ ਗੁੰਮ ਸੀਨ ਵਾਲੀ ਲੈਸ, ਕੋਈ ਵੀ ਉੱਪਰ ਸੀਨ ਨਹੀਂ ਹੈਗੀ, ਨਾ ਚਾਕਾਂ ਤੇ ਨਾ ਘੇਰੇ ਤੇ। ਤੇ।